ਬੜਾ ਵੱਡਾ ਦਿਨ ਹੈ ਅੱਜ, ਸਾਡੀ ਆਜ਼ਾਦੀ ਦਾ ਦਿਨ ਹੈ। ਅੱਜ ਸਾਡੇ ਆਜ਼ਾਦ ਹੋਣ ਦਾ ਪ੍ਰਤੀਕ ਹੈ, ਜਿਹੜਾ ਕਿ ਅੱਜ 15 ਅਗਸਤ 1947 ਨੂੰ ਅਸੀਂ ਸਾਰੇ ਪਾਸਿਓਂ ਆਜ਼ਾਦ ਹੋ ਗਏ ਸੀ। ਔਰ ਇਸ ਆਜ਼ਾਦੀ ਦਾ ਮੁੱਲ ਉਦੋਂ ਬਹੁਤ ਵੱਡਾ ਹੋ ਜਾਂਦਾ ਹੈ ਤੇ ਜਦੋਂ ਅਸੀਂ ਪੰਜਾਬ ਦੇ ਸ਼ਹੀਦਾਂ ਦਾ ਨਾਂ ਬੜੇ ਗੌਰਵਪੂਰਨ ਤਰੀਕੇ ਨਾਲ ਲੈਂਦੇ ਹਾਂ। ਸਾਡੇ ਨੈਸ਼ਨਲ ਹੀਰੋ ਸਰਦਾਰ ਭਗਤ ਸਿੰਘ, ਸਾਡੇ ਲੁਧਿਆਣਾ ਬੌਰਨ ਸੁਖਦੇਵ ਸਿੰਘ ਥਾਪਰ ਨੌ ਘੜਾ ਮਾਰਕੀਟ ਤੋਂ, ਕਰਤਾਰ ਸਿੰਘ ਸਰਾਭਾ ਸਾਡਾ ਲੁਧਿਆਣਾ ਦੇ ਨੈਸ਼ਨਲ ਹੀਰੋ ਅਤੇ ਹੋਰ ਬਹੁਤ ਸਾਰੇ ਜਿਹੜੇ ਜਿਨ੍ਹਾਂ ਨੇ ਇਸ ਲੜਾਈ 'ਚ, ਆਜ਼ਾਦੀ ਦੀ ਲੜਾਈ 'ਚ ਆਪਣੀਆਂ ਜਾਨਾਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ, ਮੇਰਾ ਉਹਨਾਂ ਦੇ ਚਰਨਾਂ ਦੇ ਵਿੱਚ ਤਹਿ ਦਿਲੋਂ ਨਮਨ ਹੈ, ਉਹਨਾਂ ਨੂੰ ਨਮਸਕਾਰ ਹੈ ਤੇ ਉਹਨਾਂ ਨੂੰ ਸਲੂਟ ਹੈ। ਅੱਜ ਆਪਣੇ ਆਜ਼ਾਦੀ ਦਿਵਸ ਦੇ ਮੌਕੇ ਦੇ ਵਿੱਚ ਮੈਂ ਆਪਣੇ ਲੁਧਿਆਣਾ ਵਾਸੀਆਂ ਨੂੰ, ਆਪਣੇ ਪੰਜਾਬ ਵਾਸੀਆਂ ਨੂੰ ਤੇ ਅੱਜ ਆਪਣੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਮੇਰੇ ਦੇਸ਼ ਵਾਸੀ ਬਹੁਤ ਵੱਡੀ ਵਧਾਈ ਦੇ ਪਾਤਰ ਹੈ। ਔਰ ਇਸ ਵਧਾਈ ਦੇ ਮੈਸੇਜ ਨਾਲ ਮੈਂ ਇੱਕ ਮੈਸੇਜ ਹੋਰ ਦੇਣਾ ਚਾਹੁੰਦਾ ਕਿ ਅਸੀਂ ਆਰਥਿਕ ਤੌਰ ਤੇ ਵੀ ਸੁਤੰਤਰਤਾ ਮੰਨਣੀ ਹੈ, ਆਤਮਿਕ ਤੌਰ ਤੇ ਵੀ ਮੰਨਣੀ ਹੈ, ਫਿਜ਼ੀਕਲ ਤੌਰ ਤੇ ਵੀ ਮੰਨਣੀ ਹੈ ਤੇ ਆਪਦੇ ਮਾਈਂਡਸੈਟ ਦੇ ਨਾਲ ਵੀ ਸੁਤੰਤਰ ਹੋਣਾ। ਇਹ ਸੁਤੰਤਰਤਾ ਉਦੋਂ ਪੂਰੀ ਹੋਊਗੀ ਜਦੋਂ ਹਰ ਦੇਸ਼ ਵਾਸੀ ਦੇ ਦਿਮਾਗ 'ਚ ਇੱਕੋ ਹੀ ਗੱਲ ਹੋਊਗੀ ਕਿ ਸਭ ਤੋਂ ਪਹਿਲਾਂ ਮੇਰਾ ਮੁਲਕ ਹੈ, ਉਸ ਤੋਂ ਬਾਅਦ ਮੇਰਾ ਪਰਿਵਾਰ ਹੈ ਤੇ ਉਸ ਤੋਂ ਬਾਅਦ ਮੈਨੂੰ ਕੁਝ ਹੋਰ ਹੈ। ਦੇਸ਼ ਸਭ ਤੋਂ ਪਹਿਲਾਂ, ਕੌਮ ਫਿਰ ਉਸ ਤੋਂ ਬਾਅਦ, ਪਰਿਵਾਰ ਉਸ ਤੋਂ ਬਾਅਦ ਤੇ ਬਾਕੀ ਗੱਲਾਂ ਬਾਅਦ 'ਚ। ਤੇ ਸਾਰੇ ਦੇਸ਼ ਵਾਸੀਆਂ ਨੂੰ ਮੈਂ ਵਧਾਈ ਦਿੰਦਾ ਆਪਣੇ 79ਵੇਂ ਇੰਡੀਪੈਂਡੈਂਸ ਡੇ ਤੇ, ਔਰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੋ ਆਪਣੇ ਆਲੇ ਦੁਆਲੇ ਹੋ ਰਿਹਾ, ਸਾਡੇ ਮੁਲਕ 'ਚ ਹੋ ਰਿਹਾ, ਔਰ ਫੇਰ ਸਾਡੇ ਮੁਲਕ ਨੂੰ ਬਾਹਰਲੀਆਂ ਤਾਕਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਤੰਗ ਪਰੇਸ਼ਾਨ ਕਰਨ ਦੀਆਂ ਕੋਸ਼ਿਸ਼ ਕਰ ਰਹੀਆਂ, ਚਾਹੇ ਅਸੀਂ ਚੀਨ ਦੀ ਗੱਲ ਕਰੀਏ, ਚਾਹੇ ਅਸੀਂ ਅਜ਼ਰਬੈਜਾਨ ਦੀ ਗੱਲ ਕਰੀਏ, ਚਾਹੇ ਅਸੀਂ ਅਮਰੀਕਾ ਦੀ ਗੱਲ ਕਰੀਏ ਤੇ ਚਾਹੇ ਆਪਣੇ ਗੁਆਂਢੀ ਮੁਲਕ ਪਾਕਿਸਤਾਨ ਦੀ ਗੱਲ ਕਰੀਏ, ਕਿਸੇ ਨਾ ਕਿਸੇ ਤਰੀਕੇ ਨਾਲ ਸਾਡੇ ਹਿੰਦੁਸਤਾਨ ਨੂੰ ਆਰਥਿਕ ਤੌਰ ਤੇ ਢਾਹ ਲਾਉਣ ਦੀ ਪੂਰੀ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਅੱਜ ਮੈਂ ਤੁਹਾਡੇ ਚੈਨਲ ਰਾਹੀਂ ਆਪਣੇ 140 ਕਰੋੜ ਦੇਸ਼ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਬਾਹਰੀਆਂ ਤਾਕਤਾਂ ਵਾਸਤੇ ਫੇਰ ਆਪਣੇ ਮਨ ਦੇ ਵਿੱਚ ਬੀਜ ਬੋਣ ਦੀ ਜ਼ਰੂਰਤ ਹੈ। ਸਾਡਾ ਮੁਲਕ ਅਫੀਸ਼ੀਅਲ ਤੌਰ ਤੇ 15 ਅਗਸਤ 1947 ਨੂੰ ਆਜ਼ਾਦ ਹੋ ਗਿਆ, ਲੇਕਿਨ ਇਹ ਆਜ਼ਾਦੀ ਦਾ ਬੀਜ ਘੱਟੋ ਘੱਟ 50 ਸਾਲ ਪਹਿਲਾਂ ਬੋਇਆ ਗਿਆ ਸੀ, ਜਿਹਦਾ ਸਾਨੂੰ ਰਿਜ਼ਲਟ 50 ਸਾਲ ਬਾਅਦ ਮਿਲਿਆ। ਅੱਜ ਵੀ ਮੈਂ ਆਪਣੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਆਪਣੇ ਸਵਦੇਸ਼ੀ ਹੋਣ ਦਾ ਬੀਜ ਅੱਜ ਤੋਂ ਹੀ ਬੀਜੀਏ, ਤਾਂ ਕਿ ਅਸੀਂ 2047 'ਚ ਜਾਂ 2047 ਤੋਂ ਪਹਿਲਾਂ ਜਿਹੜਾ ਸਾਡਾ ਵਿਸ਼ਵ ਗੁਰੂ ਬਣਨ ਦਾ ਟੀਚਾ ਹੈ, ਅਸੀਂ ਉਹਦੇ ਵੱਲ ਅਗਰਸਰ ਹੋਈਏ ਔਰ ਅੱਜ ਹੀ ਆਪਣੇ ਮੁਲਕ 'ਚ ਐਸਾ ਬੀਜ ਬੀਜੀਏ, ਐਸੀ ਫਸਲ ਬੀਜੀਏ ਕਿ ਜਿਹੜੀ 20,000, 2000, ਸੌਰੀ, 2047 ਤੋਂ ਪਹਿਲਾਂ ਪਹਿਲਾਂ ਉਹ ਫਸਲ ਤਿਆਰ ਹੋ ਜੇ ਤੇ ਅਸੀਂ ਨੰਬਰ 1 ਮੁਲਕ ਬਣ ਜਾਈਏ, ਸਾਰੇ ਮੁਲਕਾਂ ਤੋਂ ਅੱਗੇ ਹੋ ਜਾਈਏ। ਇਸੇ ਨਾਲ ਅੱਜ ਮੈਂ ਫੇਰ ਸਾਰਿਆਂ ਨੂੰ ਮੈਸੇਜ ਦਿੰਦਾ, ਹੈਪੀ ਇੰਡੀਪੈਂਡੈਂਸ ਡੇ।